ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮੇਂ-ਸਮੇਂ ਸਿੱਖ ਸੰਗਤਾਂ ਦੇ ਸਾਹਮਣੇ ਸਿੱਖ ਸਮੱਸਿਆਵਾਂ ਜਾਂ ਪੰਥ ਦੇ ਜਿਹੜੀਆਂ ਦਰਪੇਸ਼ ਆ ਰਹੀਆਂ ਚੁਣੌਤੀਆਂ ਨੇ, ਸਾਹਮਣੇ ਜ਼ਰੂਰ ਰੱਖਦੇ ਆਏ ਹਾਂ। ਅੱਜ ਵੀ ਕੁਝ ਵੀਰ ਭਰਾ ਪੁੱਠੇ ਸਿੱਧੇ ਕਮੈਂਟ ਕਰਕੇ ਜ਼ਰੂਰ ਕਹਿਣਗੇ ਕਿ ਹਰ ਥਾਂ ਤੇ ਰੋਟੀਆਂ ਸੇਕਦੇ। ਅੱਜ ਅਸੀਂ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਮਸਕਾਰ ਕਰਨ ਆਏ ਹਾਂ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਬਾਬਾ ਮੋਤੀ ਰਾਮ ਮਹਿਰਾ ਜੀ ਔਰ ਬਾਬਾ ਸੰਗਤ ਸਿੰਘ ਜੀ ਦੇ ਸਥਾਨ ਤੇ ਖੜ੍ਹੇ ਹਾਂ, ਜਿੱਥੇ ਉਹਨਾਂ ਦੇ ਸੀਸ ਦਾ ਸਸਕਾਰ ਕੀਤਾ। ਇੱਥੇ ਲੰਘਦਿਆਂ ਕੁਝ ਰੇਹੜੀਆਂ ਵਾਲੇ ਵੀਰ ਆ, ਨਿੱਕੇ ਨਿੱਕੇ ਤੱਪੜ ਵਿਛਾ ਕੇ ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਔਰ ਆਹ ਉਹਨਾਂ ਦੀਆਂ ਪਰਚੀਆਂ ਨੇ। 1000 ਦੀ ਪਰਚੀ ਪਰ ਬੰਦੇ ਦੀ ਰੋਜ਼ ਦੀ ਕੱਟੀ ਜਾ ਰਹੀ ਹੈ ਔਰ ਉਹ ਰੋ ਰੋ ਕੇ ਦੱਸ ਰਹੇ ਨੇ ਕਿ 100 ਰੁਪਈਏ ਦੀ ਚੀਜ਼ ਸਾਨੂੰ 200 ਦੀ ਵੇਚਣੀ ਪਊ, ਤੇ ਜਦੋਂ 200 ਦੀ ਵੇਚਦੇ ਆ ਤੇ ਸੰਗਤ ਦੀ ਲੁੱਟ ਖਸੁੱਟ ਹੁੰਦੀ ਹੈ। ਸਾਨੂੰ ਦੁੱਖ ਹੋ ਰਿਹਾ ਹੈ, ਪਰ ਉੱਤੇ ਜਿਹੜੇ ਮਸੰਦ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੇ ਉਹਨਾਂ ਦੇ ਨਾਲ ਝੋਲੀ ਚੁੱਕ ਠੇਕੇਦਾਰ ਮੇਲੇ ਦੇ ਮੇਲਾ ਬਣਾ ਕੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਰਹੇ ਨੇ ਕਿ ਸਾਹਿਬਜ਼ਾਦੇ ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮ ਲਈ ਪਹਿਰੇਦਾਰ। ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਾਲਮ ਇੱਟ ਦੀ ਇੱਟ ਨਾਲ ਖੜਕਾ ਕੇ ਲੋੜਵੰਦ ਗਰੀਬ ਗੁਰਬਿਆਂ ਦੀ ਰਾਖੀ ਕਰਕੇ ਉਹਨਾਂ ਦੇ ਹੱਕ ਦਿੱਤੇ, ਪਰ ਇੱਥੇ ਉਹਨਾਂ ਦੇ ਹੱਕਾਂ ਤੇ ਸ਼ਹੀਦੀ ਸਾਕੇ ਦੇ ਦਿਨਾਂ 'ਚ ਆਹ ਡਾਕਾ ਮਾਰਿਆ ਜਾਂਦਾ, ਕਰੋੜਾਂ ਦੇ ਠੇਕੇ ਲਏ ਜਾਂਦੇ ਆ। ਆਹ ਨਿੱਕੀਆਂ ਨਿੱਕੀਆਂ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ, ਇਹਨਾਂ ਤੋਂ ਪੈਸੇ ਵਸੂਲੇ ਜਾਂਦੇ ਨੇ। ਆਹ ਕਿਹੜੇ ਬੰਦੇ ਆ ਵੀ ਕਿੱਡੇ ਕੁ ਅਮੀਰ ਨੇ ਜਿਹੜੇ ਇਹਨਾਂ ਤੋਂ ਇਹ ਪੈਸੇ ਲੈ ਰਹੇ? ਔਰ ਇਹ ਮਸੰਦ ਲਾਣੇ ਨੂੰ ਇੰਨੀ ਸ਼ਰਮ ਹੈ ਨਹੀਂ, ਇਹ ਸਿੱਖਾਂ ਨੂੰ ਵੀ ਬਦਨਾਮ ਕਰ ਰਹੇ ਆ, ਸ਼ਹੀਦੀ ਦਿਹਾੜਿਆਂ ਨੂੰ ਬਦਨਾਮ ਕਰ ਰਹੇ ਆ, ਕੇਵਲ ਪੈਸਾ ਕਮਾਉਣ ਤੱਕ ਸੀਮਤ ਹੈ। ਤੇ ਜੇ ਚਾਹੁੰਦੇ ਹੋ ਪੰਜਾਬ ਦੇ ਲੋਕ ਹੋਣ ਜਾਂ ਪੰਜਾਬ 'ਚ ਆਏ ਹੋਣ ਲੋਕ ਹੋਣ, ਜੇ ਕਹਿ ਸਕਦੇ ਆ ਕਿ ਇੱਥੇ ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮ ਲਈ ਹੱਕ ਸੱਚ ਦੇ ਪਹਿਰੇਦਾਰ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਯੋਗਦਾਨ ਪਾਏ ਤੇ ਉਸ ਮਾਹੌਲ ਨੂੰ ਠੀਕ ਕਰਨਾ ਹੈ, ਤੇ ਫਿਰ ਇੱਕ ਦਿਨ ਦੀ 1000 ਦੀ ਪਰਚੀ ਆ ਇਹਨਾਂ ਦੀ, ਆ ਫੜੀਆਂ ਰੇਹੜੀਆਂ ਵਾਲਿਆਂ ਦੀਆਂ ਕੱਟੀਆਂ ਹੋਈਆਂ ਆ। ਮੇਰੇ ਹੱਥ 'ਚ ਹੋਰ ਵੀ ਬਹੁਤ ਸਾਰੀਆਂ ਨੇ, ਪਰ ਮੈਂ ਇੱਕ ਵਿਖਾ ਰਿਹਾ। ਇਹਦੇ ਉੱਤੇ ਲਿਖਿਆ ਹੋਇਆ GM and company, ਰੋਜ਼ਾਨਾ ਪਰਚੀ, ਫਿਰ ਨਾਮ ਇੱਥੇ ਹੈ ਨਹੀਂ, ਦੁਕਾਨ ਕੋਈ ਇਹਦਾ ਕੁਛ ਨਹੀਂ, 1000 ਰੁਪਈਏ ਤੇ ਕੋਈ ਇਹਦਾ ਜ਼ਿੰਮੇਵਾਰ ਬਣਨ ਨੂੰ ਤਿਆਰ ਨਹੀਂ, ਤੇ ਫੁੱਟਬਾਲ ਉਹ ਵੇਚ ਰਿਹਾ ਆ।
ਫੁੱਟਬਾਲ ਦੀ ਦੁਕਾਨ 1000 ਰੁਪਏ ਡੇਲੀ।
1000 ਰੁਪਈਆ ਡੇਲੀ ਇਹਨੇ ਦੇਣਾ। ਉਹ ਕਹਿੰਦਾ ਮੈਂ ਸਵੇਰ ਦਾ ਬੈਠਾ, ਅਜੇ ਤੱਕ ਮੈਂ 1000 ਵੱਟਿਆ ਨਹੀਂ। ਇਸ ਲਈ ਗਰੀਬ ਗੁਰਬਿਆਂ ਦੀ ਇੱਥੇ ਬਲੀ ਲਈ ਜਾ ਰਹੀ ਹੈ। ਕਿੱਥੇ?
ਦਿੰਦੇ ਨਹੀਂ, ਪੁੱਛੋ ਕਿਆ ਕਰਦੇ ਆ।
ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ।
ਜੇ ਨਹੀਂ ਦਿੰਦੇ ਪੁੱਛੋ, ਜੇ ਨਹੀਂ
ਜੇ ਨਹੀਂ ਦਿੰਦੇ ਫਿਰ ਕੀ ਕਰਦੇ ਆ?
जी, जो नहीं देते, बोरा ठा के चलते हैं और दो थप्पड़ भी मारते हैं।
ਜਾਂਦੇ ਆ ਜੀ।
ਇਹ ਲੋਕ ਜਿਹੜੇ ਕਹਿੰਦੇ ਸੀਗੇ ਕਿ ਬਾਬੇ ਸਾਡੀ ਰਾਖੀ ਕਰਨ ਵਾਲੇ, ਸਾਡਾ ਜੰਜੂ ਬਚਾ ਸਕਦੇ, ਸਾਡਾ ਆਹ ਕਰ ਸਕਦੇ ਆ, ਇਹ ਲੋਕ ਸਿੱਖਾਂ ਬਾਰੇ ਕੀ ਸੋਚਦੇ ਹੋਣਗੇ ਜਿਹੜੇ ਸਾਲ ਬਾਅਦ ਆਉਂਦੇ ਆ ਤੇ ਸਾਲ ਬਾਅਦ ਮੁੜ ਕੇ ਵਾਪਸ ਜਾਂਦੇ ਆ? ਇਹ ਸੰਗਤ ਜੀ, ਇਹਦਾ ਇੱਕੋ ਹੀ ਹੱਲ ਰਹਿ ਜਾਂਦਾ ਹੈ, ਜਿਹੜਾ ਮਸੰਦ ਲਾਣਾ ਸ਼੍ਰੋਮਣੀ ਕਮੇਟੀ ਤੇ ਬੈਠਾ ਹੈ ਤੇ ਠੇਕੇਦਾਰੀ ਦੇ ਸਿਸਟਮ ਰਾਹੀਂ ਗੁਰਦੁਆਰਿਆਂ ਨੂੰ ਕਮਾਈ ਦਾ ਸਾਧਨ ਬਣਾ ਲਿਆ ਇਹਨਾਂ ਲੋਕਾਂ ਨੇ, ਇਹਨਾਂ ਤੋਂ ਆਜ਼ਾਦ ਕਰਾਉਣੇ ਜ਼ਰੂਰੀ ਹੋਣਗੇ। ਆਹ ਪਰਚੀਆਂ ਉਹਨਾਂ ਨੂੰ ਵਿਖਾਇਓ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੁਹਾਡੇ ਘਰਾਂ 'ਚ ਵੋਟਾਂ ਮੰਗਣ ਆਉਣਗੇ ਤੇ ਬਾਦਲੀ ਲਾਣਾ ਜਦੋਂ ਵੋਟਾਂ ਬਣਾਉਣ ਆਊ, ਆਹ ਪਰਚੀਆਂ ਦੱਸਿਓ ਵੀ ਆਹ ਗਰੀਬਾਂ ਦੀਆਂ ਪਰਚੀਆਂ ਕੱਟੀਆਂ ਹੋਈਆਂ, ਤੁਸੀਂ ਉਹਨਾਂ ਦੀ ਧੌਣ ਤੇ ਗੋਡਾ ਦੇ ਕੇ ਪੈਸੇ ਵਸੂਲ ਰਹੇ ਹੋ। ਇਹ ਜਜੀਆ ਕਦੇ ਮੁਗਲਾਂ ਨੇ ਲਾਇਆ ਸੀ ਤੇ ਅੱਜ ਇਹ ਮੁਗਲਾਂ ਦੇ ਵੀ ਪਿਓ ਬਣ ਗਏ। ਜਜੀਆ ਸਾਹਿਬਜ਼ਾਦਿਆਂ ਦੇ ਸਥਾਨਾਂ ਤੇ ਇਹਨਾਂ ਨੇ ਆਉਣ ਵਾਲੇ ਲੋਕਾਂ ਤੇ ਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।